ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਰਸੀ ਗਾਵਾਂ ਦਿਖਾਉਣੀਆਂ ਵਾ ਤੇ ਦੋਵੇਂ ਗੱਭਣਾਂ ਵਾ। ਗੱਭਣਾਂ ਆਪਣੀਆਂ ਪਾਸ ਕਰਕੇ, ਵੇਖ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਮੈਂ ਨਾ ਵੀਰ ਜੀ, ਅਜੇ ਤੱਕ ਫੋਨ ਆਉਣ ਡੇ ਜੇ ਮਾਲ ਦੇ ਤੇ।
ਅੱਛਾ, ਕਿੰਨੇ ਵਾਹਵਾ ਫੋਨ ਫਿਰ ਆ ਗਏ?
ਹਾਂਜੀ, ਫੋਨ ਬੜੇ ਆਏ ਵੀਰ ਜੀ।
ਠੀਕ ਆ, ਉਦਾਂ ਰੇਟ ਵੀ ਜਾਇਜ਼ ਹੀ ਪਾਏ ਸੀ।
ਰੇਟ ਬਿਲਕੁਲ ਜਾਇਜ਼ ਅੱਜ ਹੀ ਵੀਰ ਜੀ, ਆਪਾਂ ਜਾਇਜ਼ ਹੀ ਪਾਉਣੇ ਆ ਰੇਟ। ਬਾਰਿਸ਼ ਨਾਲੇ ਮੌਸਮ ਠੰਡਾ ਵਾ ਤੇ ਜਾਇਜ਼ ਹੀ ਰੇਟ ਪਾਉਣੇ ਆ ਅੱਜ ਵੀ।
ਅੱਛਾ, ਰੇਟ ਵੀ ਠੰਡੇ ਹੀ ਪਾ ਦੇਣੇ ਫਿਰ।
ਰੇਟ ਵੀ ਠੰਡੇ ਹੀ ਪਾ ਦੇਣੇ ਅੱਜ।
ਠੀਕ ਆ, ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਹਾਂਜੀ। ਨਾ ਵੀਰ ਜੀ ਮੇਰਾ ਮਹਿੰਦਰ ਸਿੰਘ ਜੋ, ਤੇ ਪਿੰਡ ਚੋਗਾਵਾਂ ਰੂਪਵਾਲੀ ਜੋ, ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਉੱਪਰ ਮਜੀਠਾ ਤੇ ਜਨਮ ਬਾਬਾ ਬੁੱਢਾ ਸਾਹਿਬ ਆਪਣੇ ਲਾਗੇ ਜੀ।
ਹਾਂਜੀ, ਤਹਿਸੀਲ, ਠੀਕ, ਲਾਗੇ ਜਨਮ ਸਥਾਨ ਹੈ ਨਾ ਬਾਬਾ ਬੁੱਢਾ ਜੀ ਕਥਨ।
ਹਾਂਜੀ, ਤੇ ਕੱਥਾ ਨੰਗਲ ਹੈਗਾ ਜੋ ਆਪਾਂ ਨੂੰ 3 ਕਿਲੋਮੀਟਰ, ਤੇ ਚਮੁੰਡਾ ਹੈਗਾ ਜੋ ਆਪਾਂ ਨੂੰ 2 ਕਿਲੋਮੀਟਰ, ਤੇ ਡੱਡੂਆਣੇ ਵਾਲੀ ਸਾਈਡ ਤੋਂ ਕਿੰਨੇ ਆਉਣਾ ਹੋਵੇ ਉਹ ਤਲਵੰਡੀ ਆਪਾਂ ਨੂੰ ਪੈਂਦੀ 3 ਕਿਲੋਮੀਟਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ 7526933088।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਜਰਸੀ ਤੋਂ ਹੀ ਕਰ ਲਈਏ।
ਹਾਂਜੀ, ਇਹ ਤੋਂ ਕਰੀਏ ਵੀਰ ਜੀ। ਠੀਕ ਹੈ।
ਤੇ ਬਾਕੀ ਹੈ ਜਰਸੀਆਂ, ਪਰ ਹੈ ਚੰਗੇ ਮਤਲਬ ਕੱਦ ਵਜਨ ਚ ਆ। ਜਰਸੀਆਂ ਦੇ ਹਿਸਾਬ ਨਾਲ ਜਿਹੜਾ ਵਾ ਸਟਰਕਚਰ ਚੰਗਾ ਆ।
ਇੱਧਰ ਦੀਆਂ ਵੀਰ ਜੀ, ਇਹ ਪੰਜਾਬ ਦੀਆਂ ਜਰਸੀਆਂ, ਇਹ ਉੱਧਰ ਦੀਆਂ ਜਰਸੀਆਂ ਨਹੀਂ ਆ ਵੀ ਇਹ ਥੋੜ੍ਹੇ ਥੋੜ੍ਹੇ ਦੁੱਧ ਵਾਲੀਆਂ। ਇਹ ਇੱਧਰ ਦੀਆਂ ਜਰਸੀਆਂ, 30 ਕਿਲੋ ਦੁੱਧ ਮਤਲਬ ਵੱਛੀ ਆ 30 ਕਿਲੋ ਵਾਲੀ, ਇਹਨੇ 28 29 ਕਿਲੋ ਭਰਿਆ ਪਹਿਲਾਂ ਨੇ ਦੁੱਧ, ਐਰਕਾ ਦੂਜਾ ਸੂਆ ਸੂਣੀ ਜੀ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ, ਬੜਾ ਸੋਹਣਾ ਥਣ ਥਣ ਬੜਾ ਸੋਹਣਾ ਲੱਗਾ ਜੀ।
ਥਾਣੇ ਕਰੀ ਇਹਦੇ ਲਾਗੇ ਤੋਂ ਦੇਖ ਸਕਦੇ ਹਾਂ ਆਪਾਂ, ਥਣ ਜਿਹੜਾ ਬੜਾ ਕਮਾਲ ਦਾ ਇਹਦੇ ਕੋਲ। ਤੇ ਬਾਕੀ ਮਿਲਕ ਮੇਨ ਵੀ ਆਪਾਂ ਦੇਖ ਸਕਦੇ ਚੰਗੀ ਲੱਗੀ ਆ। ਖੋਲੋ ਹਾਂ ਫਿਰ ਤੋਰੀਏ। 30 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਭਰੂਗੀ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣਾ ਵਾ। ਇਹ ਆ ਵੀ ਜੇ ਟਾਈਮ ਹੀ ਖੜਦੀ ਆ ਸੂਣ ਚ।
ਵਾਹ ਇੱਕ ਮੈਂ ਦੱਸ ਆਹ ਵਾਹ ਜੀ
ਲੈ ਜਾ, ਲਾ ਦਿਓ ਇੱਕ ਵਾਰੀ, ਲਾ ਕੇ ਦਿਖਾ ਦਈਏ ਚੰਗੀ ਤਰ੍ਹਾਂ। ਇੱਕ ਵਾਰੀ ਚਿਹਰਾ ਵੀ ਇਹਦਾ ਦਿਖਾ ਦਈਏ ਚੰਗੀ ਤਰ੍ਹਾਂ, ਦੇਖ ਸਕਦੇ ਜੀ।
ਹਾਂ, ਪਿਓਰ ਜਰਸੀ ਹੈ ਵੀਰ ਜੀ, ਮੱਥੇ ਦੇ ਵਿੱਚ ਡੂੰਘ ਪੂਰਾ ਜੋ।
ਪਿਓਰ ਜਰਸੀ ਆ ਜਿਹੜੀ ਇੱਧਰ ਦੀ ਜੰਮੀ ਪਲੀ ਜਰਸੀ ਆ, ਚੰਗੇ ਕੱਦ ਵਜਨ ਚ, ਬੇਲ ਵੀ ਚੰਗੀ ਆ।
ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰੀਏ।
ਕਿੰਨਾ?
80,000 ਰੁਪਈਆ।
ਨਹੀਂ ਕਰ ਦਈਏ ਮਾਨਤਾ ਨਾ ਹੋਰ।
ਮਾਨਤਾਨ 75,000 ਦੀ ਵੀਰ ਜੀ ਦੇ ਦਿੰਦੇ ਆ, ਤੁਹਾਨੂੰ ਪਤਾ ਵੈੜ ਬਾਹਰੀ ਬਾਜ਼ਾਰ ਬੜਾ ਜੀ।
5 ਹੀ ਹੋਰ ਛੱਡ ਦਈਏ।
ਚਲੋ ਠੀਕ ਆ, ਦੇ ਦਈਏ ਵੀਰ ਜੀ। ਹੁਣ ਬਾਕੀ ਕੋਈ ਵੀਰ ਭਰਾ ਫੋਨ ਕਰੇ, ਬਿਲਕੁਲ ਜਾਇਜ਼ ਰੇਟ ਪਾਏ ਆ ਤੇ ਛੋਟ ਛਾੜ ਹੀ ਤੁਹਾਨੂੰ ਪਤਾ ਹੋਣੀ ਆ, ਕਈ ਵੀਰ ਭਰਾ ਕਸਾਈ ਜਿਆਦੀ ਕਰਦੇ, ਕਸਾਈ ਨਾ ਕਰਿਆ ਕਰਨ।
ਅੱਛਾ, ਠੀਕ ਆ।
ਹਾਂਜੀ ਹਾਂਜੀ, 70 ਤੋਂ ਚਲੋ ਛੋਟ ਛਾੜ ਕਰਾਂਗੇ ਵੀਰ ਜੀ, ਮਾਨਤਾਨ ਹੋ ਜਾਊਗਾ।
ਇਹ ਆ ਵੀ 70 ਚ ਚਲੋ ਮਾਨਤਾਨ ਮੌਕੇ ਤੇ ਹੋ ਜਾਊਗਾ।
ਬਾਕੀ ਇਹ ਵੀ ਕਸਾਈ ਨਾ ਕੋਈ ਵੀਰ ਕਰੇ ਤੇ ਹਾਂਜੀ ਹਾਂਜੀ, ਦੇਣ ਲੈਣ ਹੀ ਕੀਤੀ ਜੋ।
ਠੀਕ ਹੈ ਜੀ, ਠੀਕ ਹੈ।
ਬਾਕੀ ਪੂਰੀ ਵੱਛੀ ਗਰੰਟੀ ਨਾ ਵਾ, ਠੀਕ ਥੋੜੀ ਇਹ ਆ ਵੀ ਅਜੇ ਤੇ ਇਦਾਂ ਆਉਣੀ ਵੀਰ ਜੀ।
ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਇਹ ਤੇ ਵੇਖੋ ਢਿੱਲਾਂ ਵੇਖੋ, ਹਾਂ ਪੂਰੀਆਂ ਢਿੱਲਾਂ ਵਾ, ਇਹੋ ਜਿਹੀ ਨਹੀਂ ਗੱਲ ਕੋਈ।
ਠੀਕ ਆ।
ਤੇ ਬਾਕੀ ਠੰਡੀ ਧੀਰੀ ਪੂਰੀ ਫੁੱਲ ਆ।
ਬਾਕੀ ਫੱਬਦੀ ਆ ਚਲੋ ਜਿੰਨੀ ਵੀ ਆ।
ਹਾਂਜੀ ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਦੂਸਰੇ ਨੰਬਰ ਵਾਲੀ।
ਇਹ ਵੀ ਜਰਸੀ ਆ। ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਦਾ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ ਜ਼ਿਆਦਾ ਨਹੀਂ ਤੇ 18-19 ਕਿਲੋ ਦੁੱਧ ਆਂਦੇ ਵੀ ਭਰਿਆ ਇਹਨੇ।
ਅੱਛਾ, ਤੇ ਐਰਕੀ ਕਿੰਨਾ ਕੁ ਭਰੀ ਜਾਊ?
ਹਾਂਜੀ, ਐਰਕਾਂ ਵੀਰ ਜੀ ਚਲੋ 20-22 ਕਿਲੋ ਦੁੱਧ ਤੇ ਭਰੂਗੀ।
ਠੀਕ ਆ।
ਹਾਂਜੀ, ਪੰਜਾਬ ਦੀ ਜਰਸੀ ਇਹ ਕਿਹੜੀ ਵੀ ਦੂਜੀ ਆ, ਥਣ ਥਣ ਬੜਾ ਸੋਹਣਾ ਲੱਗਾ।
ਇਹ ਕਿੰਨਾ ਟਾਈਮ ਖੜਦੀ ਹਲੇ?
ਟਾਈਮ ਇਹ ਵੀ ਵੀਰ ਜੀ ਨੇ 5-7 ਦਿਨ ਲੈ ਹੀ ਜਾਣੇ ਆ, ਤਿਆਰ ਹੀ ਆ ਮਤਲਬ ਬਿਲਕੁਲ, ਜਾਣੀਆਂ ਦੇਣੇ ਨੇ ਖੜਨੇ ਆ।
ਤੋਰੋ ਫਿਰ ਇਹਨਾਂ ਵੀ। ਹਫਤੇ ਦੇ ਅੰਦਰ ਅੰਦਰ ਦੋਵਾਂ ਨੂੰ ਸੂ ਹੀ ਪੈਣਾ ਲਗਭਗ।
ਇਹਦੇ ਵਿੱਚ ਜੀ ਇਹਦਾ ਘਰ ਵਾਲੇ ਆਂਦੇ ਵੀ 6 ਤਰੀਕ ਦੇ ਦਿਨ ਪੂਰੇ ਹੁੰਦੇ ਆ। ਇਹ ਅੱਜ ਪੱਠੇ ਨਹੀਂ ਆਏ ਤੇ ਮਾਲ ਥੋੜਾ ਭੁੱਖਾ ਹੋਵੇ ਤੇ ਪੂਰੀਆਂ ਰੱਜ ਕੇ ਲੇੜੇ ਮਾਰਦੀਆਂ।
ਬਾਕੀ ਇਹ ਆ ਵੀ ਸਵੇਰ ਦੀ ਬਾਰਿਸ਼ ਹੁੰਦੀ ਅੱਜ।
ਹਾਂਜੀ ਹਾਂਜੀ, ਅੱਜ ਪੱਠਾ ਦੱਥਾ ਨਹੀਂ ਆਇਆ, ਥੋੜੀਆਂ ਭੁੱਖੀਆਂ ਗਾਵਾਂ, ਹੋਰ ਗੱਲ ਕੋਈ ਨਹੀਂ।
ਅੱਜ ਰੱਜੀਆਂ ਰੱਜੀਆਂ ਨਹੀਂ ਆ ਪੂਰੀਆਂ।
ਹਾਂਜੀ ਹਾਂਜੀ,
ਬਾਕੀ ਆ ਚਿਹਰਾ ਇਹਦਾ ਵੀ ਆਪਾਂ ਦੇਖ ਸਕਦੇ ਹਾਂ। ਤੇ ਥਣ ਇੱਧਰੋਂ ਵੀ ਦੇਖ ਸਕਦੇ ਦੂਸਰੇ ਪਾਸੇ ਤੋਂ। ਤੇ ਇਹਦਾ ਫਿਰ ਮੁੱਲ
ਇਹਦਾ ਵੀਰ ਜੀ ਜਾਇਜ਼ ਹੀ ਕਰਨਾ ਮੁੱਲ।
ਕਿੰਨਾ?
ਇਹਦਾ ਵੀਰ ਜੀ ਕਰ ਦਈਏ 65,000 ਰੁਪਈਆ
ਕਰ ਦਈਏ ਮਾਨਤਾਨ 65,000 ਤੇ ਸੂਈ ਦਾ ਮੁੱਲ ਜੇ, ਗੱਭਣ ਦਾ ਮੁੱਲ ਕਰੀਏ।
ਸੂਈ ਦਾ।
ਇਹ ਵੀਰ ਜੀ ਜਿਹੜੀ ਦੇਣੀ ਹਾਂ ਨਾ 55,000 ਦੀ ਦੇ ਦਈਏ।
56,000 ਦੀ ਕਰ ਦਈਏ ਚੋਂ ਛੋਟ ਹੋਰ।
ਹਾਂਜੀ, ਚਲੋ ਵੀਰ ਜੀ 53,000 ਦੀ ਕੋਈ ਵੀਰ ਭਰਾ ਹੁਣ ਮਾਨਤਾ ਨਹੀਂ ਆ 53।
52 ਦੀ ਦੇ ਦਈਏ, 1000 ਹੋਰ ਛੱਡ ਦਈਏ 52।
ਹਾਂਜੀ, ਚਲੋ ਠੀਕ ਹੈ ਵੀਰ ਜੀ, ਤੁਹਾਨੂੰ ਪਤਾ ਹੁਣ ਛੋਟ ਛਾੜ ਹੀ ਹੋਣੀ ਜੋ।
ਅੱਛਾ ਠੀਕ ਹੈ ਜੀ, ਠੀਕ ਹੈ।
ਹਾਂਜੀ, ਕੋਈ ਵੀਰ ਫੋਨ ਲਾਵੇ ਜ਼ਰੂਰ ਤੇ ਬਾਕੀ ਛੋਟ ਛਾੜ ਹੋਊ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਨਾ ਪਾਸ ਕਰਕੇ ਖੜੋ।
ਹਾਂਜੀ ਹਾਂਜੀ ਹਾਂਜੀ।
ਕੋਈ ਵੀਰ ਫੋਨ ਲਾਵੇ ਜ਼ਰੂਰ, ਆਪੇ ਫਿਰ ਸੌਦਾ ਮੌਕੇ ਤੇ ਹੋ ਜਾਊਗਾ। ਬਾਕੀ ਚਲੋ ਵੈੜਾਂ ਦੋਵੇਂ ਫੱਬਦੀਆਂ ਵਾ, ਸੋਹਣੀਆਂ ਵੈੜਾਂ ਵਾ ਦੋਵੇਂ।